ਓਕੇ ਜੀ, ਸ਼ੁਰੂ। ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਢਾਡਿਆਂ ਦੇ ਵਿੱਚ ਖੜੇ ਆ, ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਕੰਢੀ ਦਾ ਖੇਤਰ ਹੈ। ਢਾਡੇ ਕਟਵਾਲ, ਬੇਲਾ ਸਰਿਆਣਾ, ਰਾਮਨਗਰ ਪੱਤੀ, ਇਹ ਪਿੰਡ ਜਿਹੜੇ ਇਕੱਠੇ ਇੱਕ ਜਗ੍ਹਾ ਦੇ ਉੱਪਰ, ਇਹਦੇ ਨਾਲ ਹੀ ਢਾਡੇ ਕਟਵਾਲ ਦੇ ਵਿੱਚ ਇੱਕ ਇਲੀਗਲੀ ਹੋਰ ਸਟੋਨ ਕਰੈਸ਼ਰ ਨੂੰ ਮਾਨਤਾ ਦੇ ਕੇ ਐਸਟੈਬਲਿਸ਼ ਵੀ ਕਰਵਾ ਦਿੱਤਾ ਸਰਕਾਰ ਨੇ। ਹਾਲਤ ਇਹ ਹੈ ਵੀ ਪੂਰੇ ਕਹਿ ਲਈਏ ਵੀ ਸਿਰਫ 100 ਮੀਟਰ ਘੇਰੇ ਦੇ ਅੰਦਰ ਅੰਦਰ 80 ਤੋਂ ਵੱਧ ਲੋਕ ਰਹਿੰਦੇ ਆ। ਮੈਨੂੰ ਲੱਗਦਾ 10-15 ਘਰ ਹੈ, ਉਹਦੇ ਤੋਂ ਵੀ ਵੱਧ ਹੋਣੇ ਆ ਜਿਹੜੇ ਬਿਲਕੁਲ 25 ਘਰ ਦੱਸ ਰਹੇ ਆ ਵੀ ਜਿਹੜੇ ਜਿਨ੍ਹਾਂ ਦੇ ਘਰ ਹੈ, 25 ਤੋਂ ਵੱਧ ਘਰ ਹੈ, ਉਹਦੇ ਘਰਾਂ ਦੇ ਬਿਲਕੁਲ ਮਹਿਜ਼ 80 ਤੋਂ 100 ਮੀਟਰ ਦੂਰੀ ਤੇ ਇੱਕ ਸਟੋਨ ਕ੍ਰੈਸ਼ਰ ਐਸਟੈਬਲਿਸ਼ ਕਰਾ ਦਿੱਤਾ। ਪੋਲਿਊਸ਼ਨ ਕੰਟਰੋਲ ਬੋਰਡ ਤੇ ਹੁਸ਼ਿਆਰਪੁਰ ਦਾ ਜ਼ਿਲ੍ਹਾ ਪ੍ਰਸ਼ਾਸਨ ਇਹ ਕੀ ਕਰ ਰਿਹਾ ਜ਼ਮੀਨੀ ਪੱਧਰ ਦੇ ਉੱਪਰ? ਹੈਰਾਨਗੀ ਹੁੰਦੀ ਹੈ ਇੱਥੋਂ ਦੇ ਸਿਆਸੀ ਲੀਡਰਾਂ ਦੇ ਉੱਪਰ ਵੀ, ਜਿਹੜੇ ਬੋਲ ਨਹੀਂ ਰਹੇ, ਇਸ ਇਲਾਕੇ ਨੂੰ ਮਾਈਨਿੰਗ ਦੇ ਨਾਲ ਬਿਲਕੁਲ ਗਰਕ ਕਰਨਾ ਚਾਹੁੰਦੇ ਆ। ਮੈਂ ਇਹ ਸਾਫ਼ ਵੀਡੀਓ ਇਸ ਕਰਕੇ ਬਣਾ ਰਿਹਾ ਵੀ ਜਿਹੜੇ ਸਾਡੇ ਇਸ ਜ਼ਿਲ੍ਹੇ ਦੇ ਡੀਸੀ ਹੈ ਕੋਮਲ ਮਿੱਤਲ ਜੀ, ਮੈਡਮ, ਤੁਸੀਂ ਇਸੇ ਪਿੰਡ ਦੇ ਵਿੱਚ ਪਿਛਲੇ ਹੜ੍ਹਾਂ ਦੇ ਵਕਤ ਹੋ ਕੇ ਗਏ ਹੋ। ਨਵਾਂ ਘਰ ਹੈ ਜਿਹੜਾ ਬਿਲਕੁਲ ਕਟਅਪ ਹੋਇਆ ਪਿਆ ਸੀਗਾ ਪੂਰੇ ਪੰਜਾਬ ਦੇ ਪਿੰਡਾਂ ਦੇ ਨਾਲੋਂ। ਲੋਕ ਮਹੀਨਾ ਇੱਕ ਪਿੰਡ ਤੋਂ ਬਾਹਰ ਰਹਿਣ ਦੇ ਲਈ ਮਜਬੂਰ ਹੋ ਗਏ, ਕਿਉਂਕਿ ਮਾਈਨਿੰਗ ਮਾਫੀਆ ਨੇ ਸਾਰੇ ਪਾਸੇ ਮਾਈਨਿੰਗ ਦੇ ਨਾਲ ਇਲਾਕਾ ਤਬਾਹ ਕਰ ਦਿੱਤਾ ਸੀਗਾ। ਉਹੀ ਹੈ ਰਾਮਨਗਰ ਪੱਤੀ, ਮਹਿਜ਼ ਇੱਥੋਂ 50 ਮੀਟਰ ਦੂਰ ਜਿਹੜਾ ਹੈ ਸਟੋਨ ਕ੍ਰੈਸ਼ਰ ਨਹੀਂ ਹੈ, ਤੇ ਉਸੀ ਜਗ੍ਹਾ ਦੇ ਉੱਪਰ ਹੜ੍ਹ ਦੇ ਨਾਲ ਸਾਰਾ ਇਲਾਕਾ ਤਰਾਹੀਮਾਮ ਤਰਾਹੀਮਾਮ ਕਰ ਰਿਹਾ ਸੀਗਾ ਤੇ ਇੱਥੇ ਇਲੀਗਲੀ ਹੋਰ ਇੱਕ ਸਟੋਨ ਕ੍ਰੈਸ਼ਰ ਨੂੰ ਮਾਨਤਾ ਦੇ ਦਿੱਤੀ, ਜਦਕਿ ਇੱਥੇ ਜਿਹੜੇ 25 ਤੋਂ ਵੱਧ ਜਿਹੜੇ ਆਬਾਦੀ ਵਾਲੇ ਘਰ ਹੈ, ਫਿਰਨੀ ਹੈ, ਲੋਕ ਰਹਿ ਰਹੇ ਹੈ। ਅਸੀਂ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵੱਲੋਂ ਅੱਜ ਇੱਥੇ ਇਕੱਠ ਕਰਕੇ ਸਾਫ਼ ਇਹ ਕਹਿ ਰਹੇ ਹਾਂ ਵੀ ਇਸ ਇਲਾਕੇ ਦੇ ਵਿੱਚ ਇੱਕ ਵੀ ਹੋਰ ਸਟੋਨ ਕ੍ਰੈਸ਼ਰ ਨੂੰ ਕੋਈ ਵੀ ਐਨਓਸੀ ਨਾ ਦਿੱਤੀ ਜਾਵੇ। ਇੱਕ ਵੀ ਸਟੋਨ ਕ੍ਰੈਸ਼ਰ ਇਸ ਇਲਾਕੇ ਦੇ ਵਿੱਚ ਲੱਗਣ ਨਹੀਂ ਦਿੱਤਾ ਜਾਏਗਾ। ਅਸੀਂ ਤਾਂ ਪਹਿਲਾਂ ਹੀ ਇਸ ਇਲਾਕੇ ਦੇ ਵਿੱਚ ਲੱਗੀ ਹੋਏ ਕ੍ਰੈਸ਼ਰਾਂ ਨੂੰ ਬੰਦ ਕਰਾਉਣ ਦੇ ਲਈ ਪਿਛਲੇ 10-15 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ। ਗੈਰ ਕਾਨੂੰਨੀ ਮਾਈਨਿੰਗ ਤੋਂ ਲਗਾਤਾਰ ਜਿਹੜੇ ਅਸੀਂ ਤੰਗ ਹੈ। ਇੱਥੇ ਕੋਈ ਵੀ ਸਰਕਾਰੀ ਖੱਡ ਨਹੀਂ ਹੈ ਜਿੱਥੋਂ ਮਾਈਨਿੰਗ ਕੀਤੀ ਜਾ ਸਕਦੀ ਹੈ। ਇੱਥੇ ਕੋਈ ਵੀ ਦਰਿਆ ਦਾ ਬੈੱਡ ਨਹੀਂ ਜਿੱਥੋਂ ਮਾਈਨਿੰਗ ਕੀਤੀ ਜਾ ਸਕਦੀ ਹੈ ਸਰਕਾਰੀ ਤੌਰ ਤੇ, ਪਰ ਫਿਰ ਵੀ ਧੜਾਧੜ ਜਿਹੜੀਆਂ ਐਨਓਸੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਦਾ ਮੌਕੇ ਦਾ ਐਕਸੀ ਹੈ, ਜਿਹੜਾ ਦੀਪਕ, ਜਿਹੜੇ ਉਹਦੇ ਲਫ਼ਜ਼ ਹੈ, ਉਹ ਸਾਫ਼ ਜਾਪਦਾ ਵੀ ਉਹ ਕ੍ਰੈਸ਼ਰ ਵਾਲਿਆਂ ਦੀ ਪਾਰਟੀ ਵਰਕੇ ਜਿੱਦਾਂ ਦਾ ਉਹ ਗਵਾਹੀ ਭਰ ਰਿਹਾ ਉਸ ਮਹਿਕਮੇ ਦੇ ਉਸ ਦਫ਼ਤਰ ਦੇ ਵਿੱਚ। ਅਸੀਂ ਅਗਲੇ ਦਿਨਾਂ ਦੇ ਵਿੱਚ ਇੱਥੇ ਵੱਡੀਆਂ ਮੀਟਿੰਗਾਂ ਕਰਕੇ ਵੱਡੇ ਇਕੱਠ ਕਰਨ ਜਾ ਰਹੇ ਹਾਂ ਤੇ ਜਿੰਨੇ ਵੀ ਕ੍ਰੈਸ਼ਰ ਨੂੰ ਉੱਥੇ ਐਨਓਸੀ ਦਿੱਤੀ ਹੋਈ ਹੈ, ਚਾਹੇ ਉਹ ਲਗਾਉਣ ਦੇ ਲਈ ਹੈ, ਚਾਹੇ ਉਹ ਆਪਰੇਟ ਕਰਨ ਦੇ ਲਈ ਹੈ, ਉਹ ਤੁਰੰਤ ਰੱਦ ਕੀਤੀਆਂ ਜਾਣ। ਜੇ ਰੱਦ ਨਾ ਹੋਈਆਂ, ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਤੁਹਾਡਾ ਜਿਹੜਾ ਵੜਨਾ ਵੀ ਬੰਦ ਕਰ ਦੇਵਾਂਗੇ। ਕਿਸੇ ਵੀ ਸਟੋਨ ਕ੍ਰੈਸ਼ਰ ਦੀ ਜਿਹੜੀ ਕੋਈ ਗੱਡੀ ਆਪਾਂ ਪਿੰਡਾਂ ਦੇ ਵਿੱਚ ਨਹੀਂ ਜਾਣ ਦੇਵਾਂਗੇ। ਪਿੰਡਾਂ ਦੀਆਂ ਐਂਟਰੀਆਂ ਦੇ ਉੱਪਰ ਹਾਈ ਬੈਰੀਅਰ ਲਗਾ ਦਾਂਗੇ, ਜਿੱਥੋਂ ਸਕੂਲ, ਫਾਇਰ ਬ੍ਰਿਗੇਡ ਤੇ ਸਾਡੇ ਜਿਹੜੀ ਘਰਾਂ ਦੀ ਆਵਾਜਾਈ ਵਾਲੀਆਂ ਗੱਡੀਆਂ ਟੱਪਣ, ਇੱਕ ਵੀ ਸਟੋਨ ਕ੍ਰੈਸ਼ਰ ਦਾ ਟਿੱਪਰ ਨਾ ਟੱਪੇ। ਉਹਦੇ ਤੋਂ ਇਲਾਵਾ ਵੱਡੇ ਐਕਸ਼ਨ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੜਕਾਂ ਦੇ ਉੱਤਰ ਤੇ ਕਰਾਂਗੇ, ਕਿਉਂਕਿ ਸਾਨੂੰ ਪਤਾ ਵੀ ਕਰਪਟ ਅਫਸਰਸ਼ਾਹੀ ਦੀ ਨੱਕ ਦੇ ਹੇਠਾਂ ਇਹਨਾਂ ਸਟੋਨ ਕ੍ਰੈਸ਼ਰਾਂ ਨੂੰ ਪਰਮਿਸ਼ਨ ਮਿਲ ਰਹੀਆਂ। ਤੇ ਪੰਜਾਬ ਸਰਕਾਰ ਜਿਹੜੀ ਦਮਗਜੇ ਮਾਰਦੀ ਹੈ, ਭਗਵੰਤ ਮਾਨ ਦੀ ਸਰਕਾਰ, ਵੀ 92 ਇਮਾਨਦਾਰ, ਕੱਟੜ ਇਮਾਨਦਾਰਾਂ ਦੀ ਅਸੀਂ ਸਰਕਾਰ ਹੈ, ਜ਼ਮੀਨੀ ਹਕੀਕਤ ਦੇ ਉੱਪਰ ਹੁਸ਼ਿਆਰਪੁਰ ਦਾ ਇਹ ਕੰਢੀ ਦਾ ਇਲਾਕਾ ਤੁਸੀਂ ਮਾਈਨਿੰਗ ਮਾਫੀਆ ਦਾ ਗੜ੍ਹ ਬਣਾ ਦਿੱਤਾ। ਇੱਥੋਂ ਦੇ ਲੋਕ ਤੁਹਾਨੂੰ ਜਿਹੜਾ ਆ ਭਿਓ ਭਿਓ ਕੇ ਜੁੱਤੀਆਂ ਮਾਰ ਰਹੇ ਆ। ਅਸੀਂ ਸਾਫ਼ ਕਹਿ ਰਹੇ ਹਾਂ, ਬਿਨਾਂ ਇਲੀਗਲ ਲੱਗੇ ਹੋਏ ਸਟੋਨ ਕ੍ਰੈਸ਼ਰਾਂ ਨੂੰ ਤੁਰੰਤ ਬੰਦ ਕੀਤਾ ਜਾਵੇ ਤੇ ਲੋਕ ਸੰਘਰਸ਼ ਦਾ ਰਾਹ ਅਪਣਾਉਣ ਦੇ ਲਈ ਮਜਬੂਰਨ ਤਿਆਰ ਬੈਠੇ ਆ। ਆਉਣ ਵਾਲੇ ਸਮੇਂ 'ਚ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵੱਲੋਂ, ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਵੱਲੋਂ ਤਕੜੇ ਐਕਸ਼ਨ ਦੇਣ ਦਾ ਅਸੀਂ ਐਲਾਨ ਕਰਦੇ ਹਾਂ ਤੇ ਤੁਰੰਤ ਕਹਿੰਦੇ ਹਾਂ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਸਟੋਨ ਕ੍ਰੈਸ਼ਰਾਂ ਦੀਆਂ ਜਿਹੜੀਆਂ ਨਵੇਂ ਐਨਓਸੀ ਦਿੱਤੀਆਂ ਉਹ ਰੱਦ ਕਰੋ। ਜੇ ਨਹੀਂ ਹੋਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਜਥੇਬੰਦੀਆਂ ਵੱਲੋਂ ਤਿੱਖੇ ਸੰਘਰਸ਼ ਦਾ ਜਿਹੜਾ ਰਾਹ ਅਖਤਿਆਰ ਕਰਾਂਗੇ। ਧੰਨਵਾਦ ਜੀ।